ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸਮਾਧ ਭਾਈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਕੁਲਵੰਤ ਸਿੰਘ, ਪਿੰਡ ਸਮਾਧ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
ਨੜਿਨਵੇਂ ਇੱਕ ਬਵੰਜਾ ਤੇਰਾਂ ਤਿੰਨ ਛਪੰਜਾ।
ਠੀਕ ਹੈ ਵੀਰੇ, ਇੱਕ ਨਾ ਕੀ ਹੈ ਜੀ? ਘਰ ਦੀਆਂ ਹੀ ਗਾਵਾਂ ਜੀ?
ਹਾਂਜੀ, ਇੱਕ ਹੀ ਹੈ ਬਾਈ, ਘਰ ਦੀਆਂ ਬਾਈ।
ਠੀਕ ਹੈ, ਸੂਆ ਕਿੰਨਵਾਂ ਜੀ?
ਇਹਨੇ ਦੂਜੇ ਸੂਏ ਸੂਣਾ ਬਾਈ ਹੁਣ ਵੈੜ ਨੇ।
ਸਮਾਂ ਕਿੰਨਾ ਕੁ ਲਊਗੀ ਜੀ?
ਇਹਨੇ ਬਾਰਾਂ ਤਰੀਕ ਨੂੰ ਦਿਨ ਪੂਰੇ ਬਾਈ ਇਹਦੇ।
ਅੱਜ ਹੋ ਗਈ ਅੱਠ ਜੀ, ਯਾਨੀ ਚਾਰ ਦਿਨ ਦਾ ਡੇਟ ਮੁਤਾਬਕ ਪਏ ਆ।
ਹਾਂ, ਅੱਠ ਹੋ ਗਏ, ਚਾਰ ਪੰਜ ਦਿਨ, ਇੱਕ ਦੋ ਦਿਨ ਪਾਉ ਵੱਧ ਵੀ ਲਿਆ ਆਦਾ।
ਠੀਕ ਹੈ ਵੀਰੇ, ਪਿਛਲੇ ਸੂਏ ਕਿੰਨਾ ਦੁੱਧ ਚੋਇਆ?
ਇਹਨੇ ਬਾਈ ਤੇਈ ਕਿਲੋ ਦਿੱਤਾ ਬਾਈ ਪਹਿਲੇ ਸੂਏ ਪਹਿਲੇ ਨੇ, ਜਮਾ ਓਕੇ ਆ ਬਾਈ।
ਥਣਾਂ ਦੀ ਡਨ ਆ ਜੀ। ਤੇ ਜਿਹੜਾ ਸੀਮਨ ਲੱਗਿਆ ਹੈਗਾ ਰਿਕਾਰਡ ਜੀ?
ਨਹੀਂ ਬਾਈ, ਨਹੀਂ ਉਹਦਾ ਹੈ ਨਹੀਂ ਕੋਈ।
ਉਹਦਾ ਕੋਈ ਰਿਕਾਰਡ ਨਹੀਂ। ਠੀਕ ਹੈ, ਤੋਰ ਕੇ ਦਿਖਾ ਦਿਓ ਜੀ। ਕੱਦ ਕਾਠ ਦੇ ਪੱਖ ਤੋਂ ਵੀ ਚੰਗੀ ਆ, ਬਾਕੀ ਚਮਕ ਦਮਕ ਵਾਲੀ ਵੈੜ ਆ ਜੀ।
ਹੁਣ
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਚਾਰ ਥਣ ਆ, ਫੋੜ ਸ਼ੰਗ ਭੂਰਾ ਵੀ ਨਹੀਂ ਜੀ। ਬਾਕੀ ਬਾਈ ਦੱਸਦਾ ਕਿ ਪਿਛਲੇ ਸੂਏ ਬਾਈ ਤੇਈ ਕਿਲੋ ਚੋਇਆ ਵਾ ਜੀ। ਹੱਕ ਵੀ ਆ ਦੇਣ ਦਾ, ਚੰਗੀ ਆ, ਸੰਭੀ ਪਲੀ ਵੀ ਚੰਗੀ ਆ ਜੀ। ਤਿਆਰੀ ਸੋਹਣੀ ਕਰਦੀ ਆਉਂਦੀ ਆ, ਸੋਹਣਾ ਹਵਾਨਾ ਕੱਟ ਵਾਲਾ ਥਣ, ਕੱਲਾ ਕੱਲਾ ਨਿਖੜਵਾ। ਬਾਕੀ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਾਂਗੇ। ਮੋੜ ਲਿਆਓ ਜੀ। ਜਿਹੜੀਆਂ ਹਵਾਨੇ 'ਚ ਵਲ ਢਿੱਲਾਂ ਦੇਖ ਰਹੀਆਂ ਨੇ, ਸਾਰੀਆਂ ਕਰਮ ਵਾਲੇ ਨੇ ਕੱਢ ਕੇ ਸੂਣਾ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਤਿਆਰੀ ਕਮਾਲ ਦੀ ਕਰਦੀ ਆਉਂਦੀ ਹੈ ਜੀ। ਵੱਡੀ ਵਹਿੜ ਆ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ ਜੀ। ਤੇ ਵਜਨ ਵਜੂਦ ਵੀ ਕਰਮ ਵਾਲੀ ਦਾ ਚੰਗਾ ਜੀ।
ਡਰਤਾ ਪਾਣੀ ਦਾ।
ਸੋਹਣਾ ਗੁਲਾਬੀ ਥਣ, ਕੱਲਾ ਕੱਲਾ ਗੈਪ ਤੇ ਲੱਗਿਆ ਵਾ ਨਿਖੜਵਾ ਥਣ। ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਇਧਰਲੇ ਪਾਸੇ ਤੋਂ ਵੀ ਚੈੱਕ ਕਰ ਲਓ। ਮਿਲਕ ਵੇਨ ਦੋਨੇ ਪਾਸੋਂ ਸਟਰੋਂਗ ਆਉਂਦੀ ਆ। ਕੱਲੀ ਕੱਚੀ ਕੱਚੀ ਆ ਵੀਰੇ, ਜਿੱਦੇ ਤਿਆਰ ਹੋ ਗਈ ਉਹਦੇ ਪੂਰਾ ਟੌਪ ਦਾ ਹਵਾਨਾ ਤਿਆਰ ਕਰੂਗੀ, ਕਿਉਂਕਿ ਵੈੜ ਸੰਭੀ ਭਲੀ ਬਹੁਤ ਆ ਜੀ। ਤੇ ਜਾਇਜ਼ ਜੀ ਡਿਮਾਂਡ ਵੀਰੇ ਲੈਣ ਦੇਣ ਜੀ ਵਾਲੀ ਜੀ।
ਮੁੱਲ ਤਾਂ ਬਾਈ ਅੱਸੀ ਹਜ਼ਾਰ ਕਰਦੇ ਆ,
ਜਿਹੜੇ ਲੈਣੀ ਆ ਉਹੀ ਦੱਸਿਓ ਜੀ।
ਬਾ ਮਾਨਤਾਨ ਕਰ ਦਿਆਂਗੇ, ਕੋਈ ਨਹੀਂ, ਖੁੱਲ੍ਹ ਖੁੱਲ੍ਹਾ ਮਾਨਤਾਨ ਕਰ।
ਅੱਸੀ ਹਜ਼ਾਰ ਚ ਜੀ? ਠੀਕ ਹੈ ਵੀਰੇ, ਅੱਸੀ ਹਜ਼ਾਰ ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਜਾਇਜ਼ ਡਿਮਾਂਡ ਆ, ਵੈੜ ਕੱਲੀ ਕੱਚੀ ਕੱਚੀ ਆ, ਦੁੱਧ ਚੰਗਾ ਪਾਊਗੀ। ਬਾਕੀ ਸਹੀ ਗੱਲ ਹੈ, ਦੇਣ ਦਾ ਹੱਕ ਆ ਵੀਰੇ, ਚੰਗੀ ਆ ਵੈੜ।
ਦੁੱਧ ਸਤਾਈ ਅਠਾਈ ਕਿਲੋ ਦੇ ਦੇਣਾ ਬਾਈ ਇਹ ਆਰਾਮ ਨਾਲ। ਹਾਂ ਬਾਈ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।